ਜਾਂਦਾ ਹੋਇਆ ਜੀ, ਕਹਿੰਦਾ ਤੁਸੀਂ ਦੋਨੇ ਜਣੇ ਅੱਗ ਲਾ ਲਓ ਪੈਟਰੋਲ ਨਾਲ, ਕੋਈ ਗੱਲ ਨਹੀਂ ਜੇ ਮਰ
ਹਾਂ,
ਕੋਈ ਫਰਕ ਨਹੀਂ ਪੈਂਦਾ ਜੀ, ਕਹਿੰਦਾ ਦੋ ਜਣਿਆਂ ਨਾਲ।
ਵੀ, ਜੇ ਤੁਸੀਂ ਦੋਨੇ ਤਾਹਾਂ ਤੋਂ ਵੀ ਡਿੱਪੋਗੇ ਕਹਿੰਦਾ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਚੱਕ ਕੇ ਫੂਕ ਦਾਂਗੇ। ਸੰਗਤ 'ਚ ਕਹਿ ਕੇ ਗਿਆ ਜੀ। ਤੇ ਕੱਲ ਇਹਨੂੰ ਇੰਨਾ ਪੁੱਠਾ ਬੋਲਿਆ ਤੈਨੂੰ, ਸੰਗਤ 'ਚ ਕਹਿ ਕੇ ਗਿਆ ਜੀ। ਤੇ ਕੱਲ ਇਹਨੂੰ ਇੰਨਾ ਪੁੱਠਾ ਬੋਲਿਆ ਤੈਨੂੰ ਮੈਂ ਘਰੋਂ ਚੱਕ ਕੇ ਲੈ ਜਾਊਂਗਾ ਮਣੀ ਨੂੰ, ਮੈਨੂੰ ਪੁੱਠਾ ਬੋਲਿਆ, ਤੂੰ ਧੜੱਕ ਦੇ ਉੱਤੇ ਆ ਰਿਹਾ ਹੈਗਾ, ਬਹੁਤ ਜ਼ਿਆਦਾ ਗਲਤ ਬੋਲ ਰਿਹਾ, ਜਿਵੇਂ ਅਸੀਂ ਕੋਈ ਬਾਹਲੇ ਕ੍ਰਾਈਮ ਵੀ ਬਾਹਲਾ ਵੱਡਾ ਕ੍ਰਾਈਮ ਕੀਤਾ ਹੁੰਦਾ। ਅਸੀਂ 10 ਸਾਲਾਂ ਤੋਂ ਆਪਦੇ ਘਰੇ ਰਹਿ ਰਹੇ ਹਾਂ ਜੀ।
ਹੁਣ ਤੁਹਾਡੇ 110 ਦਾ
110 ਦਾ ਕਲੰਦਰਾ ਭਰਤਾ ਜੀ।
110 ਦਾ ਕਲੰਦਰ।
ਭਰਤਾ,
ਹਾਂ ਜੀ, ਅਸੀਂ ਤਾਂ ਇਹ ਕਹਿੰਦੇ ਜੀ ਵੀ ਸਾਨੂੰ ਕਸੂਰ ਤਾਂ ਦੱਸ ਦਿਓ ਸਾਡਾ ਕੀ ਆ, ਅਸੀਂ ਕੋਈ ਚੋਰੀ ਕਰਦੇ ਆ।
ਆ ਜਾ ਆ ਜਾ।
ਸਤਿ ਸ੍ਰੀ ਅਕਾਲ।
ਤੁਹਾਨੂੰ ਕਦੇ ਸਜ਼ਾ ਹੋਈ ਹੈ ਕਿਸੇ ਕੇ?
ਨਾ ਜੀ, ਇੱਕ ਦਿਨ ਦੀ ਵੀ ਨਹੀਂ ਸਜ਼ਾ ਜੀ, ਘੰਟੇ ਦੀ ਵੀ ਸਜ਼ਾ ਨਹੀਂ ਜੀ ਸਾਨੂੰ, ਸਾਰੇ ਬਰੀ ਨੇ ਜੀ।
ਇੱਕ ਦਿਨ ਦੀ ਵੀ, ਘੰਟੇ ਦੀ ਵੀ ਨਹੀਂ ਹੈਗੀ। ਸਾਰੇ ਬਰੀ ਨਹੀਂ ਸਾਡੇ।
ਤੁਹਾਨੂੰ ਅਦਾਲਤ ਤੋਂ ਉਹਦੇ ਵਿੱਚ 110 ਦੇ ਵਿੱਚ?
ਇਹ ਥਾਣੇ ਵਾਲਿਆਂ ਵੱਲੋਂ ਕੀਤਾ ਗਿਆ ਜੀ। ਇੱਧਰ ਆ ਜਾਓ,
ਥਾਣੇ
ਬਹਿ ਜਾ ਬਾਪੂ, ਹੁਣ ਮੈਂ ਬਾਅਦ ਚ ਬਾਪੂ ਬੈਠਾ ਬਸ ਇੱਕੋ ਹੀ ਗੱਲ ਹੈ।
ਆ ਜਾ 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 ਓਏ, ਆ ਜਾ ਉੱਪਰ ਆ ਜਾ ਯਾਰ, ਮੰਨ ਲੈ ਯਾਰ ਛੋਟੇ, ਆ ਜਾ ਭਾਈ
ਉਹ ਬਾਪੂ ਬੈਠਾ
ਛੋਟੇ, ਆ ਜਾ ਆ ਜਾ ਛੋਟੇ, ਆ ਜਾ ਆ ਜਾ।
ਯਾਰ, ਆ ਵੀਰੇ ਤੇਰੇ
ਬਾਪੂ ਦੀ ਗੱਲ ਮੰਨ ਹੁਣ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਹਾਂ, ਚਲੋ ਉੱਤੇ ਚਲੋ।
ਆਪਣੇ ਬੰਦਾ ਹੀ ਆ ਗਏ ਜੀ। ਹਾਂ
ਸਾਨੂੰ ਸਜ਼ਾ 1 ਮਿੰਟ ਦੀ ਵੀ ਨਹੀਂ ਹੈਗੀ ਜੀ, ਕਿਤੇ
ਹੋਰ ਛੋਟੇ ਠੀਕ ਹੈ? ਵਧੀਆ ਵਧੀਆ ਸੱਟ ਹੋਰ ਸੱਟ।
ਸਜ਼ਾ ਕਿਤੇ 1 ਮਿੰਟ ਦੀ ਵੀ ਨਹੀਂ ਹੈਗੀ।
ਤੂੰ ਬਾਬੇ ਨਾਲ ਬੈਠ ਯਾਰ, ਤੂੰ ਆਪਦੀ ਦੁੱਖ ਦੱਸ ਸਾਰੇ ਵੀ ਮੈਨੂੰ ਐਂ ਤੰਗ ਕਰਦੇ ਨੇ, ਮੈਂ ਜ਼ਰੂਰ
ਬੈਠ ਤੂੰ, ਬਹਿ ਜਾ ਬਹਿ ਜਾ ਬਹਿ ਜਾ, ਆ ਉੱਤੇ ਬਹਿ ਜਾ। ਹਾਂ ਹਾਂ ਹਾਂ, ਬਹਿ ਬਹਿ ਜਾ ਤੂੰ, ਆ ਜਾ
ਇਹ ਕਿਹੜਾ ਪਿੰਡ ਹੈ?
ਕੋਈ ਆਇਆ ਹੋਰ ਲੀਡਰ ਜਾਂ ਪੱਤਰਕਾਰ ਹੋਵੇ
ਇਹ ਸਰ ਸ਼ੇਰੋਂ।
ਸ਼ੇਰੋਂ ਹੈ?
ਬਹਿ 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 ਬਹਿ।
ਬਾਬੇ ਤੋਂ ਬਿਨਾਂ। ਇਹ ਵੀ ਪਤਾ ਨਹੀਂ ਸੀ ਮੈਂ
ਅਸੀਂ ਤਾਂ ਤੇਰੇ ਨਾਲ ਆਇਆਂਗੇ ਯਾਰ, ਅਸੀਂ ਤਾਂ।
ਹੋ ਰਿਹਾ?
ਇੱਕ ਜੀ ਇਹਨਾਂ ਨੂੰ ਇਹ ਗੱਲ ਕਹੋ ਜੀ ਵੀ ਸਾਨੂੰ ਤੰਗ ਨਾ ਕਰਨਾ।
ਬਾਬਾ ਜਿਵੇਂ ਕਰਦਾ ਯਾਰ ਬਾਪੂ, ਤੁਸੀਂ ਜਿਵੇਂ ਕਰ ਦੋਗੇ ਜੀ ਠੀਕ ਹੈ, ਵੀ ਇਹਨਾਂ ਨੂੰ ਤੰਗ ਨਾ ਕਰ, ਮੁੜ ਕੇ ਸਾਡੇ ਵੀ ਜਵਾਕ ਫਿਰ ਹੋਰ ਕੀ ਕਰਨਗੇ।
ਹਾਂ ਜੀ, ਹਾਂ।
ਸਿੱਧੇ ਰਾਹ ਤੇ ਆਇਆ, ਅਮਰ ਛੱਕ ਕੇ ਆਇਆ ਜੀ।
ਇਹ ਵੀ ਮੁੰਡਾ ਜੀ ਕੋਈ ਗਲਤ ਕੰਮ ਨਹੀਂ ਕਰਦਾ ਜੀ।
ਨਹੀਂ, ਮੇਰੀ ਗੱਲ ਆਏ ਹੈ, ਮੇਰੀ ਗੱਲ ਆਏ ਹੈ
ਇਹ ਵੀ ਮਣੀ ਹੈ ਜਾਂ ਆਮ ਆਦਮੀ ਪਾਰਟੀ ਦਾ ਵਰਕਰ ਸੀ
ਹਾਂ ਜੀ,
ਕਿ ਤੁਸੀਂ ਸਾਰੇ ਸਿੱਖਾਂ ਦੇ ਬੱਚੇ ਹੋ ਤੇ ਕੇਸ ਤੁਸੀਂ ਮੁੰਨੇ ਹੋਏ ਆ, ਤੇ ਇਹਦੇ ਨਾਲ ਫੇਰ ਐਂ ਲੱਗਦਾ ਕਿ ਇਹ ਬੰਦੇ ਡਿਸਪਲਿਨ ਚੋਂ ਨਿਕਲੇ ਹੋਏ ਆ ਤੇ ਕੰਮ ਮਾੜੇ ਕਰਦੇ ਆ।
ਹਾਂਜੀ। ਮੈਂ ਅੰਮ੍ਰਿਤ ਛਕ ਲਿਆ ਜੀ।
ਉਹ ਤੇਰੀ ਨਹੀਂ ਮੈਂ ਗੱਲ
ਉਹ ਤਾਂ ਹੋਰ ਦੀ ਗੱਲ
ਹਾਂਜੀ ਹਾਂਜੀ ਹਾਂਜੀ
ਕਰਦਾ, ਸਾਰੇ ਦੇਖ ਕਿੰਨਾ ਹੈਗਾ।
ਕਹਿੰਦਾ ਅਮਰ ਛਕੀ ਬੈਠਾ
ਹਾਂਜੀ ਹਾਂਜੀ।
ਹੁਣ ਉਹ ਤਾਂ ਯੋਧਾ ਹੋ ਗਿਆ ਜੋ ਜ਼ੁਲਮ ਖਿਲਾਫ ਚੜ ਗਿਆ।
ਨਾ ਇਹ ਵੀ ਅੰਮ੍ਰਿਤ ਛਕੂਗਾ ਜੀ ਮੁੰਡਾ।
ਚਲੋ ਛਕ ਲਏ, ਪਰ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ, ਪਰ ਕੇਸ ਦਾੜੀ ਰੱਖੋ ਆਪਣੀ।
ਹਾਂਜੀ ਹਾਂਜੀ,
ਰੱਖੂਗਾ ਰੱਖੂਗਾ ਮਣੀ ਹਜੇ ਵਿਆਹ ਕਰਾਉਣਾ।
ਮੈਂ ਤਾਂ
ਫਿਰ ਜਦੋਂ ਤੁਹਾਡਾ ਚਿੱਤ ਕੀਤਾ ਫਿਰ ਤੁਸੀਂ ਅੰਮ੍ਰਿਤ ਛਕ ਲਿਓ। ਨਹੀਂ ਹੋ ਰਿਹਾ?
ਇਹਦਾ ਹੀ SHO ਦਾ ਜ਼ਰੂਰ ਕਰੋ ਜੀ, ਇਹਨੇ ਸਾਨੂੰ ਬਹੁਤ ਤੰਗ ਕਰ ਰੱਖਿਆ।
ਉਹ ਦੱਸਦੇ ਵੀ ਮੈਨੂੰ ਐਂ ਕਿਹਾ ਕਿ ਵੀ ਮਰ ਜਾਓਗੇ ਤਾਂ ਕੀ ਫਰਕ ਪੈਂਦਾ ਕੋਈ।
ਹਾਂ ਮੈਂ ਦੱਸਤਾ ਵੀ ਮਰ ਜਾਓਗੇ। ਹਾਂ ਉਰੇ ਨੌ ਪੁੱਛ ਲਓ ਜੀ, ਸਾਨੂੰ ਤਾਂ ਨੌ ਵੀ ਨਹੀਂ ਪਤਾ, ਕਿਉਂ ਇਹਨੇ ਕਿਹੜਾ ਕਿਤੇ ਗੱਲ ਆ।
ਨਾਲੇ ਰੁਪਈਏ ਕਿੰਨੇ ਰੁਪਈਏ ਮੰਗਦਾ ਸੀ ਉਹ ਵੀ ਦੱਸ ਦੇ।
ਉਹਦਾ 5000 ਰੁਪਇਆ ਸਿੱਧਾ ਕਹਿੰਦਾ ਗਾ ਵੀ ਕੋਈ ਬਾਈ ਤੁਸੀਂ ਉਹ ਨਾ ਕਰੋ, ਪੈਸੇ ਦੇ ਦਿਓ, ਬਾਹਰ ਨਿਬੜ ਗਿਆ ਕੰਮ, ਨਾ ਕਲੰਦਰਾ ਭਰਿਆ ਜਾਵੇ ਤੁਹਾਡਾ।
ਆਦੇ ਕਲੰਦਰ ਹੀ ਗਏ 10 ਸਾਲ ਪੁਰਾਣੇ ਕੇਸ ਆ।
ਹੋਰ ਹੁਣ
ਹਾਂ,
ਆ ਉਹਨੂੰ ਫੜਾ ਰਿਹਾ ਜੀ, ਉਹ ਪਰਮਿੰਦਰ ਝੋਟੇ ਨੂੰ।
ਕਿਹਨੂੰ? ਝੋਟਾ ਜੀ, ਹਲੋ।
ਹਾਂਜੀ।
ਅਸੀਂ ਤਾਂ ਹੁਣ ਇਹ ਚਾਹੁੰਦੇ ਹਾਂ ਜੀ ਵੀ ਅਸੀਂ ਆਪ ਪਤਾ ਕੀ ਕਹਿ ਕੇ ਗਿਆ ਜਾਂਦਾ ਹੋਇਆ ਜੀ, ਕਹਿੰਦਾ ਤੁਸੀਂ ਦੋਨੇ ਜਣੇ ਅੱਗ ਲਾ ਲਓ ਪੈਟਰੋਲ ਨਾਲ, ਕੋਈ ਗੱਲ ਨਹੀਂ ਜੇ ਮਰ ਵੀ,
ਹਾਂ,
ਫਰਕ ਨਹੀਂ ਪੈਂਦਾ ਜੀ, ਕਹਿੰਦਾ ਦੋ ਜਣਿਆਂ ਨਾਲ।
ਜੇ ਤੁਸੀਂ ਦੋਨੇ ਤਾਂ ਤੋਂ ਵੀ ਡਿਪੋਗੇ ਕਹਿੰਦਾ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਚੱਕ ਕੇ ਫੂਕ ਦਾਂਗੇ। ਸੰਗਤ 'ਚ ਕਹਿ ਕੇ ਗਿਆ ਜੀ। ਤੇ ਕੱਲ ਇਹਨੂੰ ਇੰਨਾ ਪੁੱਠਾ ਬੋਲਿਆ ਤੈਨੂੰ, ਸੰਗਤ 'ਚ ਕਹਿ ਕੇ ਗਿਆ ਜੀ। ਤੇ ਕੱਲ ਇਹਨੂੰ ਇੰਨਾ ਪੁੱਠਾ ਬੋਲਿਆ ਤੈਨੂੰ ਮੈਂ ਘਰੋਂ ਚੱਕ ਕੇ ਲੈ ਜਾਊਂਗਾ ਮਣੀ ਨੂੰ, ਮੈਨੂੰ ਪੁੱਠਾ ਬੋਲਿਆ, ਤੂੰ ਧੜੱਕ ਦੇ ਉੱਤੇ ਆ ਰਿਹਾ ਹੈਗਾ, ਬਹੁਤ ਜ਼ਿਆਦਾ ਗਲਤ ਬੋਲ ਰਿਹਾ, ਜਿਵੇਂ ਅਸੀਂ ਕੋਈ ਬਾਹਲੇ ਕ੍ਰਾਈਮ ਵੀ ਬਾਹਲਾ ਵੱਡਾ ਕ੍ਰਾਈਮ ਕੀਤਾ ਹੁੰਦਾ। ਅਸੀਂ 10 ਸਾਲਾਂ ਤੋਂ ਆਪਦੇ ਘਰੇ ਰਹਿ ਰਹੇ ਹਾਂ ਜੀ।
ਹੁਣ ਤੁਹਾਡੇ 110 ਦਾ
110 ਦਾ ਕਲੰਦਰਾ ਭਰਤਾ ਜੀ।
110 ਦਾ ਕਲੰਦਰ।
ਭਰਤਾ।
ਹਾਂ ਜੀ, ਅਸੀਂ ਤਾਂ ਇਹ ਕਹਿੰਦੇ ਜੀ ਵੀ ਸਾਨੂੰ ਕਸੂਰ ਤਾਂ ਦੱਸ ਦਿਓ ਸਾਡਾ ਕੀ ਆ, ਅਸੀਂ ਕੋਈ ਚੋਰੀ ਕਰਦੇ ਆ।
ਆ ਜਾ ਆ ਜਾ।
ਸਤਿ ਸ੍ਰੀ ਅਕਾਲ।
ਤੁਹਾਨੂੰ ਕਦੇ ਸਜ਼ਾ ਹੋਈ ਹੈ ਕਿਸੇ
ਨਾ ਜੀ, ਇੱਕ ਦਿਨ ਦੀ ਵੀ ਨਹੀਂ ਸਜ਼ਾ ਜੀ, ਘੰਟੇ ਦੀ ਵੀ ਸਜ਼ਾ ਨਹੀਂ ਜੀ ਸਾਨੂੰ, ਸਾਰੇ ਬਰੀ ਨੇ ਜੀ।
ਇੱਕ ਦਿਨ ਦੀ ਵੀ, ਘੰਟੇ ਦੀ ਵੀ ਨਹੀਂ ਹੈਗੀ। ਸਾਰੇ ਬਰੀ ਨਹੀਂ ਸਾਡੇ।
ਤੁਹਾਨੂੰ ਅਦਾਲਤ ਤੋਂ ਉਹਦੇ ਵਿੱਚ 110 ਦੇ ਵਿੱਚ?
ਇਹ ਥਾਣੇ ਵਾਲਿਆਂ ਵੱਲੋਂ ਕੀਤਾ ਗਿਆ ਜੀ।
ਥਾਣੇ
ਇੱਧਰ ਆ ਜਾਓ, ਆ ਜਾ ਜਾ ਜਾ, ਓਏ ਆ ਜਾ ਉੱਪਰ ਆ ਜਾ ਯਾਰ, ਮੰਨ ਲੈ ਯਾਰ,
ਨਹੀਂ ਨਹੀਂ, ਬਾਪੂ ਬੈਠਾ ਬਸ ਇੱਕੋ ਹੀ ਗੱਲ ਹੈ।
ਉਹ ਬਾਪੂ ਬੈਠਾ।
ਛੋਟੇ ਆ ਜਾ ਬਾਈ ਯਾਰ, ਆ ਵੀਰੇ ਤੇਰੇ।
ਛੋਟੇ ਆ ਜਾ ਆ ਜਾ ਛੋਟੇ, ਆ ਜਾ ਆ ਜਾ।
ਬਾਪੂ ਦੀ ਗੱਲ ਮੰਨ ਹੁਣ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਹਾਂ, ਚਲੋ ਉੱਤੇ ਚਲੋ।
ਆਪਣੇ ਬੰਦਾ ਜੀ ਆ ਜਾਓ ਜੀ।
ਹਾਂ,
ਸਾਨੂੰ ਸਜ਼ਾ 1 ਮਿੰਟ ਦੀ ਵੀ ਨਹੀਂ ਹੈਗੀ ਜੀ ਕਿਤੇ,
ਠੀਕ ਹੈ, ਵਧੀਆ ਵਧੀਆ ਕਰਤਾ ਹੋਰ ਸੱਟ।
ਸਜ਼ਾ ਕਿਤੇ 1 ਮਿੰਟ ਦੀ ਵੀ ਨਹੀਂ ਹੈਗੀ।
ਤੂੰ ਬਾਬੇ ਨਾਲ ਬੈਠ ਯਾਰ, ਤੂੰ ਆਪਦੇ ਦੁੱਖ ਦੱਸ ਸਾਰੇ ਵੀ ਮੈਨੂੰ ਐਂ ਤੰਗ ਕਰਦੇ ਨੇ, ਮੈਂ ਤੂੰ ਵੀ ਦੱਸ।
ਬੈਠ ਤੂੰ, ਬਹਿ ਜਾ ਬਹਿ ਜਾ ਆ ਉੱਤੇ ਬਹਿ ਜਾ। ਹਾਂ ਹਾਂ ਹਾਂ, ਬਹਿ ਬਹਿ ਜਾ, ਆ ਜਾ
ਇਹ ਕਿਹੜਾ ਪਿੰਡ ਹੈ?
ਕੋਈ ਆਇਆ ਹੋਰ ਲੀਡਰ ਜਾਂ ਤੂੰ ਪੁੱਛਣ ਚਾਹਣ ਹੋਵੇ
ਇਹ ਸਰ ਸ਼ੇਰੋਂ।
ਸ਼ੇਰੋਂ ਹੈ?
ਹਾਂਜੀ, ਸ਼ੇਰੋਂ।
ਬਹਿ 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 ਬਹਿ।
ਬਾਬੇ ਤੋਂ ਬਿਨਾਂ। ਇਹ ਵੀ ਪਤਾ ਨਹੀਂ ਸੀ ਮੈਂ
ਅਸੀਂ ਤਾਂ ਤੇਰੇ ਨਾਲ ਆਇਆਂਗੇ ਯਾਰ, ਅਸੀਂ ਤਾਂ।
ਹੋ ਰਿਹਾ?
ਇੱਕ ਜੀ ਇਹਨਾਂ ਨੂੰ ਇਹ ਗੱਲ ਕਹੋ ਜੀ ਵੀ ਸਾਨੂੰ ਤੰਗ ਨਾ ਕਰਨਾ।
ਬਾਬਾ ਜਿਵੇਂ ਕਰਦਾ ਯਾਰ ਬਾਪੂ, ਤੁਸੀਂ ਜਿਵੇਂ ਕਰ ਦੋਗੇ ਜੀ ਠੀਕ ਹੈ, ਵੀ ਇਹਨਾਂ ਨੂੰ ਤੰਗ ਨਾ ਕਰ, ਮੁੜ ਕੇ ਸਾਡੇ ਵੀ ਜਵਾਕ ਫਿਰ ਹੋਰ ਕੀ ਕਰਨਗੇ।
ਹਾਂ ਜੀ,
ਸਿੱਧੇ ਰਾਹ ਤੇ ਆਇਆ, ਅਮਰ ਛੱਕ ਕੇ ਆਇਆ ਜੀ।
ਇਹ ਵੀ ਮੁੰਡਾ ਜੀ ਕੋਈ ਗਲਤ ਕੰਮ ਨਹੀਂ ਕਰਦਾ ਜੀ।
ਨਹੀਂ, ਮੇਰੀ ਗੱਲ ਆਏ ਹੈ, ਮੇਰੀ ਗੱਲ ਆਏ ਹੈ
ਇਹ ਵੀ ਮਣੀ ਆ, ਇਹ ਆਮ ਆਦਮੀ ਪਾਰਟੀ ਦਾ ਵਰਕਰ ਸੀ।
ਹਾਂਜੀ
ਕਿ ਤੁਸੀਂ ਸਾਰੇ ਸਿੱਖਾਂ ਦੇ ਬੱਚੇ ਹੋ ਤੇ ਕੇਸ ਤੁਸੀਂ ਮੁੰਨੇ ਹੋਏ ਆ, ਤੇ ਇਹਦੇ ਨਾਲ ਫੇਰ ਐਂ ਲੱਗਦਾ ਕਿ ਇਹ ਬੰਦੇ ਡਿਸਪਲਿਨ ਚੋਂ ਨਿਕਲੇ ਹੋਏ ਆ ਤੇ ਕੰਮ ਮਾੜੇ ਕਰਦੇ ਆ।
ਹਾਂਜੀ, ਮੈਂ ਅੰਮ੍ਰਿਤ ਛਕ ਲਿਆ ਜੀ।
ਉਹ ਤੇਰੀ ਨਹੀਂ ਮੈਂ ਗੱਲ
ਇਹ ਤਾਂ ਹੋਰ ਦੀ ਗੱਲ
ਹਾਂਜੀ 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 ਹਾਂਜੀ
ਕਰਦਾ, ਸਾਰੇ ਦੇਖ ਕਿੰਨਾ ਹੈਗਾ।
ਕਹਿੰਦਾ ਅਮਰ ਛਕੀ ਬੈਠਾ ਤੂੰ ਤਾਂ ਹੁਣ ਉਹ ਤਾਂ ਯੋਧਾ ਹੋ ਗਿਆ
ਹਾਂਜੀ ਹਾਂਜੀ।
ਹੂੰ
ਜਿਹੜਾ ਜ਼ੁਲਮ ਖਿਲਾਫ ਚੜ ਗਿਆ।
ਨਾ ਇਹ ਵੀ ਅੰਮ੍ਰਿਤ ਛਕੂਗਾ ਜੀ ਮੁੰਡਾ।
ਚਲੋ ਛਕ ਲਏ, ਪਰ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ, ਪਰ ਕੇਸ
ਹਾਂਜੀ ਹਾਂਜੀ,
ਸਿੱਖੀ ਸਰੂਪ ਚ ਆਓ।
ਦਾੜੀ ਰੱਖੋ ਆਪਣੀ।
ਰੱਖੂਗਾ ਰੱਖੂਗਾ ਮਣੀ ਹਜੇ ਵਿਆਹ ਕਰਾਉਣਾ।
ਮੈਂ ਤਾਂ
ਫੇਰ ਜਦੋਂ ਤੁਹਾਡਾ ਚਿੱਤ ਕੀਤਾ ਫੇਰ ਤੁਸੀਂ ਅੰਮ੍ਰਿਤ ਛਕ ਲਿਓ। ਨਹੀਂ ਹੋ ਰਿਹਾ?
ਇਹਦਾ ਹੀ SHO ਦਾ ਜ਼ਰੂਰ ਕਰੋ ਜੀ, ਇਹਨੇ ਸਾਨੂੰ ਬਹੁਤ ਤੰਗ ਕਰ ਰੱਖਿਆ।
SHO ਕੌਣ ਆ ਉਹ?
ਉਹ ਦੱਸਦੇ ਵੀ ਮੈਨੂੰ ਐਂ ਕਿਹਾ ਕਿ ਵੀ ਮਰ ਜਾਓਗੇ ਤਾਂ ਕੀ ਫਰਕ ਪੈਂਦਾ ਤੂੰ।
ਹਾਂ ਮੈਂ ਦੱਸਤਾ ਵੀ ਮਰ ਜਾਓਗੇ।
ਕੀ ਆ ਉਹਦਾ ਨਾਂ?
ਔਰ ਇਹ ਨੌ ਪੁੱਛ ਲਓ ਜੀ, ਸਾਨੂੰ ਤਾਂ ਨੌ ਵੀ ਨਹੀਂ ਪਤਾ, ਕਿਉਂ ਇਹਨੇ ਕਿਹੜਾ ਕਿਤੇ ਗੱਲ।
ਨਾਲੇ ਰੁਪਈਏ ਕਿੰਨੇ ਰੁਪਈਏ ਮੰਗਦਾ ਸੀ ਉਹ ਵੀ ਦੱਸ ਦੇ।
ਉਹਦਾ 5000 ਰੁਪਇਆ ਸਿੱਧਾ ਕਹਿੰਦਾ ਗਾ ਵੀ ਕੋਈ ਬਾਈ ਤੁਸੀਂ ਉਹ ਨਾ ਕਰੋ, ਪੈਸੇ ਦੇ ਦਿਓ, ਬਾਹਰ ਨਿਬੜ ਗਿਆ ਕੰਮ, ਨਾ ਕਲੰਦਰਾ ਭਰਿਆ ਜਾਵੇ ਤੁਹਾਡਾ।
ਆਦੇ ਕਲੰਦਰ ਹੀ ਗਏ 10 ਸਾਲ ਪੁਰਾਣੇ ਕੇਸਾਂ।
ਹੋਰ ਹੁਣ
ਹਾਂ,
ਆ ਉਹਨੂੰ ਫੜਾ ਰਿਹਾ ਜੀ, ਉਹ ਪਰਮਿੰਦਰ ਝੋਟੇ ਨੂੰ।
ਕਿਹਨੂੰ? ਝੋਟਾ ਜੀ, ਹਲੋ।
ਹਾਂਜੀ।
ਅਸੀਂ ਤਾਂ ਹੁਣ ਇਹ ਚਾਹੁੰਦੇ ਹਾਂ ਜੀ ਵੀ ਅਸੀਂ ਆਪਦੇ ਅਮਨ ਨਾਲ ਇਹਦੇ ਵੀ ਮਿਸਿਜ ਮੁਲਾਜ਼ਮ ਨੇ, ਮੇਰੀ ਮਿਸਿਜ ਵੀ ਮੁਲਾਜ਼ਮ ਆ ਜੀ, ਵੀ ਮੇਰੇ ਵੀ ਬੇਟਾ, ਇਹਦੇ ਵੀ ਬੇਟਾ।
ਹੂੰ ਹੂੰ
ਸਾਡੇ ਤਾਂ ਬੱਚੇ ਤੁਸੀਂ ਇਹ ਮੰਨ ਲਓ ਵੀ ਸਾਨੂੰ ਐਂ ਦੇਖਦੇ ਨੇ ਜਿਵੇਂ ਅਸੀਂ ਚੋਰ ਹੁੰਦੇ ਆ ਜੀ। ਕਿਉਂ ਰੋਜ਼ ਪੁਲਿਸ ਦੀਆਂ ਗੱਡੀਆਂ ਭਰ ਕੇ ਇਹਦੇ ਪਹਿਲਾਂ ਤਲਾਸ਼ੀ ਕਰਕੇ ਗਏ ਨੇ, ਇਹਦਾ 3 ਦਿਨ ਫੋਨ ਰੱਖਿਆ ਵੀ ਘਰ ਦਾ ਕੁਛ ਨਹੀਂ ਛੱਡਦੇ ਹੈਗੇ, ਲੀਰ ਲੀਰ ਕਰ ਜਾਂਦੇ ਨੇ ਜੀ ਆ ਕੇ।
ਹੂੰ
ਹਾਂ, ਐਂ ਨਾ ਕਰੇ ਸਾਡਾ ਵੀ 5 ਪੈਸੇ ਵੀ ਕਸੂਰ ਹੋਵੇ ਅਸੀਂ 10 ਸਾਲਾਂ।
ਕਿਵੇਂ?
ਜੇ ਸਾਡਾ ਕਦੇ 5 ਪੈਸੇ ਵੀ
ਹਾਂ ਵੀ
ਪੰਜ ਪੈਸੇ ਦਾ ਵੀ ਕਸੂਰ ਹੋਵੇ, ਆਪਾਂ
ਕਸੂਰ ਹੋਵੇ ਕਿਸੇ ਚੀਜ਼ 'ਚ,
ਹਾਂ, ਅਸੀਂ
ਦੇਣਦਾਰ ਹਾਂ,
ਅਸੀਂ ਕਦੇ ਸਾਨੂੰ ਜਿੱਥੇ ਮਰਜ਼ੀ ਲਾਏ।
ਤਾਂ ਜੀ ਹਾਂ ਵੀ ਅਸੀਂ ਦੇਣਦਾਰ ਹਾਂ ਜੀ, ਵੀ ਸਾਡਾ 5 ਪੈਸੇ ਵੀ ਕਿਤੇ ਦੇਣਦਾਰ ਹੋਵਾਂਗੇ, ਇਹਨਾਂ ਦੀ ਜੁੱਤੀ ਹੋਊ ਜੀ, ਸਾਡਾ ਸਿਰ ਹੋਊ।
ਦੇਣਦਾਰ ਹਾਂ, ਜਿੱਥੇ ਮਰਜ਼ੀ ਕਰਾਂਗੇ। ਸਾਡਾ ਸਿਰ
ਤੁਸੀਂ ਬਾਪੂ ਸਾਨੂੰ ਇਹਨਾਂ ਨੂੰ ਸੌਂਪ ਜਿਓ ਵੀ ਜਿਹੜਾ ਕੋਈ ਕੁਛ ਮਰਜ਼ੀ ਕਰ ਲਓ, ਵੀ ਇਹਨਾਂ ਦੇ ਉੱਤੇ ਪਰਚੇ
ਕੁਛ ਮਰਜ਼ੀ ਕਰ ਲੈ।
ਬਾਪੂ ਤਾਂ ਕਿਉਂ ਸੌਂਪ ਕੇ ਜਾਊ, ਬਾਪੂ ਤਾਂ ਤੁਹਾਡਾ ਖੜਾ ਖੜਾਉਣ ਆਇਆ।
ਦਿਓ ਨਾ, ਵੀ ਐ ਨਹੀਂ ਵੀ ਜੇ ਸਾਡੇ 'ਚ ਕੋਈ ਕਮੀ ਹੋਈ ਜੀ, ਵੀ ਅਸੀਂ ਜੇ ਕੋਈ ਗਲਤ ਕਰਦੇ ਹੋਈਏ, ਵੀ ਜੇ ਨਸ਼ੇ ਦੇ ਖਿਲਾਫ ਬੋਲਦੇ ਆ, ਇਹ ਤਾਂ ਸਾਨੂੰ ਦੱਬਣ ਨੂੰ ਫਿਰਦੇ ਨੇ ਜੀ। ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਆ ਜੀ? ਇਹਦਾ ਕੋਈ ਪਿੰਡ ਦੇ ਵਿੱਚ ਇਹਦਾ ਨਹੀਂ ਕੋਈ ਲਾਂਭਾ, ਮੇਰਾ ਨਹੀਂ ਕੋਈ ਲਾਂਭਾ। ਤੁਸੀਂ ਆਹ ਮੰਨ ਲਓ ਵੀ 10 ਬੰਦਿਆਂ ਦੇ ਵਿੱਚੋਂ ਇੱਕ ਦੇ ਵਿੱਚੋਂ ਕਹਾ ਦੋ ਵੀ ਇਹ ਮਾੜੇ ਨੇਗੇ।
ਸਾਰਾ ਪਿੰਡ ਤਾਂ ਖੜਾ ਹੈ। ਚਲੋ ਪਹਿਲਾਂ ਲੜਾਈਆਂ ਝਗੜੇ ਕਰਦੇ ਸੀ।
ਉਹ ਯਾਰੀ ਦੋਸਤੀ ਦੇ ਵਿੱਚ ਕੀਤੇ ਨੇਗੇ, ਅਸੀਂ ਨੇ ਕਿਹੜਾ ਕਿਸੇ ਨਾਲ ਵੀ ਭਾਈ ਕੋਈ ਵੀ ਪੈਸੇ ਲੈ ਕੇ ਕੋਈ ਗਲਤ ਕੰਮ ਕੀਤਾ।
ਨਹੀਂ ਹੋ ਰਿਹਾ ਜੀ।
ਸ਼ੁਰੂ ਕਰ ਰਹੀ।
ਚਲੋ ਹੁਣ ਮੋਹਨ ਜੀ, ਤੁਸੀਂ ਬਾਬੇ ਨਾਲ ਉੱਤਰੋ ਥੱਲੇ, ਗੱਲਬਾਤ ਕਰਕੇ ਬਾਬਾ ਜੀ ਜਿਵੇਂ ਕਹਿਣਗੇ ਹਨਾ।
ਹੂੰ ਹੂੰ
ਹਾਂ, ਮੈਂ ਪਹਿਲਾਂ ਐਸਐਸਪੀ ਨਾਲ ਗੱਲ ਕਰਦਾ।
ਹਾਂ, ਪਹਿਲਾਂ ਗੱਲ ਕਰ ਲਓ, ਫਿਰ ਲਾ ਕੇ ਨਾਰੇ ਇਸ ਐਸਐਸਪੀ ਨਾਲ ਗੱਲ ਕਰਕੇ ਨਿਬੇੜ ਕੇ ਅੱਗੇ ਇਨ ਫਿਊਚਰ ਵੀ ਤੁਹਾਨੂੰ ਕੋਈ ਤੰਗੀ ਪਰੇਸ਼ਾਨੀ ਨਾ ਕਰਨ, ਜਿੰਨਾ ਚਿਰ ਤੁਹਾਡਾ ਕੋਈ ਗਲਤ ਕੰਮ ਨਹੀਂ ਹੈਗਾ। ਜੇ ਕੋਈ ਇਹਨਾਂ ਕੋਈ ਤੁਹਾਡੀ ਗਲਤ ਹੋਇਆ ਤਾਂ ਸਾਨੂੰ ਦੱਸੋ, ਕੋਈ FIR ਨਵੀਂ ਹੋਵੇ ਪਿਛਲੇ ਸਾਲਾਂ 'ਚ, ਕੋਈ ਤੁਸੀਂ ਕਿਸੇ ਨਾਲ ਲੜੇ ਹੋਵੋ ਹਨਾ,
ਹੂੰ ਨਾ ਨਾ
ਨਾ ਨਾ, ਕੁਛ ਨਹੀਂ ਹੈਗਾ ਬਈ ਸਾਡਾ।
ਉਹ ਬਾਬਾ ਆਪੀ ਗੱਲ ਕਰ ਲਊਗਾ ਜਾ ਕੇ ਹਨਾ, ਬਾਅਦ 'ਚ ਤੁਹਾਨੂੰ ਲਾ ਦਾਂਗੇ।
ਤੁਹਾਨੂੰ ਕੈਦ ਤਾਂ ਨਹੀਂ ਨਾ ਹੋਈ ਕਦੇ?
ਨਾ ਜੀ, ਕਿਤੇ ਨਹੀਂ ਹੋਈ ਜੀ, ਇੱਕ ਦਿਨ ਦੀ ਵੀ ਨਹੀਂ ਹੋਈ ਜੀ।
ਕਹਿਤਾ ਹੀ ਨਹੀਂ।
ਇਹ ਤਾਂ ਪੁਰਾਣੇ ਕੇਸਾਂ ਕਰਕੇ ਕਰਦੇ ਨੇ, ਊਂ ਹੀ ਜਾਣ ਕੇ ਤੰਗ ਪੈਸੇ ਭਾਲਦੇ ਨੇ।
ਜਦੋਂ ਤੁਹਾਡੀ ਤਲਾਸ਼ੀ ਲਈ ਹੈ ਘਰ ਦੀ, ਉਦੋਂ ਉਹਦੇ ਕੋਲੇ ਵਾਰੰਟ ਸੀਗਾ ਕੋਈ?
ਨਾ ਜੀ, ਇਹਦੇ ਲਈ ਵੀਡੀਓ ਵੀ ਪਈਆਂ ਨੇ ਜੀ ਮੁੰਡੇ ਲਈ।
ਠੀਕ ਹੈ, ਕਹਿੰਦਾ ਜੀ ਹੈਂ, ਮੈਂ ਤਾਂ ਬਹਿ ਜਾਊਂਗਾ, ਮੈਂ ਤਾਂ ਲੋੜ ਹੀ ਨਹੀਂ ਮੈਨੂੰ ਤਾਂ ਦੀ। ਮੈਂ ਭੁੱਖ ਪੱਖ ਹੜਤਾਲ ਤਾਂ ਨਹੀਂ ਕਰੀ, ਫੇਰ ਤਾਂ ਠੀਕ ਹੈ। ਆ ਬਾਬਾ ਆ ਗਿਆ, ਬਸ ਲਾਈ ਜਾਊਗਾ, ਨਵੇੜੀ ਜਾਊ ਸਾਰੀ ਕਹਾਣੀ।
ਭੁੱਖ ਹੜਤਾਲ।
ਤੁਹਾਡੀਆਂ ਸਰਦਾਰਨੀਆਂ ਕਿਹੜੇ ਮਹਿਕਮੇ 'ਚ ਕੰਮ ਕਰਦੀਆਂ?
ਮੇਰੀ ਟੀਚਰ ਹੈਗੀ, ਇਹਦੀ SDM ਦੇ ਮਤਲਬ ਉਹ ਨੇਗੇ, ਰੀਡਰ ਨੇਗੇ ਇਹਦੇ ਮੁੰਡੇ ਦੀ, ਮਾਨਸਾ ਲੱਗੇ ਹੋਏ ਨੇ ਜੀ, ਕਲਰਕ ਨੇ ਇਹਦੀ ਵੀ।
ਹੂੰ ਹੂੰ ਹੂੰ
ਪਿਛਲੀ ਵਾਰ ਇਹ ਆਪਣੀ ਪਾਰਟੀ ਦਾ ਇਹਨੇ ਉਰੇ ਪੂਰਾ ਜੱਜ ਕੇ ਪ੍ਰਚਾਰ ਕਰਿਆ ਜੀ, ਮਤਲਬ ਗੋਬਿੰਦ ਦੇ ਨਾਲ।
ਹਾਂ ਹੂੰ।
SSP sir change.
ਸਰਦਾਰ ਚਹਿਲ, ਸਤਿ ਸ਼੍ਰੀ ਅਕਾਲ ਜੀ।
Sat Sri Akal sir, how are you?
Very well. I'm in Sheron. There are two boys up on the tower and they don't have anything to do with smuggling or they are reformed people and they have no case or conviction in the past against them. But the SHO has been troubling them and searching their homes without a search warrant. Now he wants to sort of bind them down under 110 when there is no conviction against them and they are reputed people. Their wives are employed by the government. One is a teacher and the other is a clerk of the SDM in Mansa. And the SHO has been very rude and cruel.
Has 8 cases.
ਹਾਂਜੀ
No, sir, not at all.
ਹਾਂ ਹਾਂ
Sir, I beg to differ.
ਹਾਂਜੀ
Sir, Mohanjeet has 8 cases against him.
ਹਾਂਜੀ
It is true that there is no conviction, but the other person has more than 10 cases, sir, and 5 are still under trial, sir.
ਹਾਂਜੀ।
So, sir, we cannot say. So, we are not people of very high reputation, sir.
Okay. Okay, I
My submission in this regard is only that, sir, that I had spoken to Govind as well.
ਹਾਂਜੀ
I had just said that these people have, a Kalandra has been given against them.
ਹੂੰ ਹੂੰ
If they have Any issue, then they can give a representation.
Huh.
We will get it examined through senior officer, not an issue. But they should not do all of this drama, sir.
No, but now they are reformed. I mean to say, they don't take part in these sort of things anymore.
Sir, will not go, cannot be ignored, sir.
ਪੈਸੇ ਹੀ ਮੰਗਦਾ ਜੀ SSP,
At least we need some kind of justification for not binding them down, sir. For tomorrow, if some issue occurs, then it will come directly onto us.
ਪੈਸੇ ਹੀ ਮੰਗਦਾ ਜੀ, ਫਿਰ ਕਲੰਦਰੇ ਦੀ ਲੋੜ ਨਹੀਂ।
That's true. I was also SSP and I was very serious about 110. But sometimes when people reform and they don't want to go any further, so if they give it to you in writing, please let them go then. Hmm?
Sir, my submission is that the person against whom 5 cases are still under trial cannot be let off at any cost.
Huh. Mm-hmm.
This Mohanjeet's case we can consider sympathetically, sir, but we'll have to examine it.
Okay.
No issue, sir.
Okay. Okay. Then what should I do? What shall I do now?
Sir, I will just check with the DSP Saab and I'll ask him to go and convey this to them so that they can come down and...
I'm with them at the tower now.
All right, sir.
You don't have to send anybody. I can sort of convey everything to you. What? And thank you.
Sir, I'll just call you back in 5 minutes. I'll just call you back.
Thank you. Thank you. Thank you. ਉਹ ਕਹਿੰਦੇ ਪੰਜ ਕੇਸ ਉਹਦੇ ਖਿਲਾਫ ਹੈਗੇ ਅਜੇ ਵੀ।
ਪੁਰਾਣੇ ਨੇ ਉਹ ਤਾਂ ਜੀ,
ਹਾਂ, ਪਰ ਮੈਨੂੰ ਦੱਸੋ ਤਾਂ ਸਹੀ ਨਾ ਮੈਂ
ਪੁਰਾਣੇ ਹੈਗੇ ਨੇ ਕੋਈ ਕੇਸ ਤੇਰੇ? ਚੱਲਦੇ ਨੇ? ਚੱਲਦਾ ਨਹੀਂ ਜੀ।
ਕੋਈ ਕੇਸ ਨਹੀਂ ਹੈਗਾ ਇਹਦੇ
ਪਰ ਉਹ ਐਸਐਸਪੀ ਕਹਿੰਦਾ ਪੰਜ ਕੇਸ ਹੈਗੇ ਆ ਇਹਦੇ ਖਿਲਾਫ।
ਨਾ ਜੀ, ਕੋਈ ਨਹੀਂ ਚੱਲਦਾ ਜੀ ਇਹਦਾ। ਸਾਰੇ ਬਰੀ ਨੇ ਕਿ ਅਸੀਂ ਦੋਨੇ ਇਕੱਠੀ ਕੇਸ ਵਾਲਾ ਜੀ ਸਾਰੇ ਪਰਚਿਆਂ 'ਚ।
ਕੋਈ ਤਰੀਕ ਕੋਈ ਤਰੀਕ ਨਹੀਂ ਜਾਂਦਾ, ਕੋਰਟ 'ਚ ਨਹੀਂ ਜਾਂਦਾ।
ਮੈਂ ਤੁਹਾਨੂੰ ਉਹ ਦੇ ਦਾਂ।
ਹੈ?
ਕੋਈ ਤਰੀਕ ਤੇ ਨਹੀਂ ਆਉਂਦਾ ਕੋਈ।
ਦੋਨੋਂ ਤਰੀਕ ਤੇ ਨਹੀਂ ਜਾਂਦੇ।
ਨਾ ਜੀ।
ਪਹਿਲਾਂ ਪੰਜ ਕੇਸ ਕਾਹਦੇ ਹੈਗੇ ਆ ਜਿਹੜੇ ਹੁਣ ਨਹੀਂ ਹੈਗੇ?
ਅਸੀਂ ਲੜਾਈ ਝਗੜੇ ਤੇ ਜੀ ਸਾਡੇ ਤੇ, ਤੇ 2012 ਦੇ ਜੀ ਤੇ 12-13 ਦੇ ਜੀ।
ਕਾਹਦੇ ਹੈਗੇ? ਹਾਂ ਹਾਂ
ਬਰੀ ਹੋਏ ਨੇ ਸਾਰੇ।
ਉਹ ਜੱਜਮੈਂਟਾਂ ਸਾਰੀਆਂ ਹੈਗੀਆਂ ਨੇ ਜੀ ਸਾਡੇ ਲਈ, ਜੱਜਮੈਂਟਾਂ ਹੈਗੀਆਂ ਨੇ ਜੀ ਬਾਪੂ।
ਹੈਂ ਕਿ
ਹਾਂ ਵੀ ਬਰੀ ਵਾਲੀਆਂ, ਬਰੀ ਦੀਆਂ ਜੀ।
ਬਰੀਆਂ। ਹਾਂ,
ਫਿਰ ਨਵੀਂ ਬਣਾਉਣੀ ਚਾਹੀਦੀ ਹੈ ਸਰਕਾਰ ਨੂੰ। ਕਿੰਨਾ ਕੁ ਚੱਲ ਕੁਛ ਨਹੀਂ ਹੁੰਦਾ, ਫਿਰ ਲੋਕ ਵੀ ਕਿੰਨੇ ਆ ਗਏ ਤੁਹਾਡੇ ਪਿੱਛੇ
ਹਾਂਜੀ ਪ੍ਰਧਾਨ ਸਾਹਿਬ
ਇਕੱਠ।
ਜੀ।
ਇਹਨਾਂ ਦੀ ਕਨਵਿਕਸ਼ਨ ਨਹੀਂ ਹੋਈ ਕਿਸੇ ਦੇ 'ਚ, ਪਰ ਐਸਐਸਪੀ
ਹਾਂਜੀ।
ਚਲੋ, ਮੈਨੂੰ ਪਤਾ ਹੀ ਸਵੇਰੇ ਲੱਗਿਆ
ਕਹਿੰਦਾ ਪੰਜ ਕੇਸਸ ਹੈ।
ਹਾਂਜੀ।
ਇਹ ਕਹਿੰਦੇ ਉਹਨਾਂ 'ਚ ਸਾਰਿਆਂ 'ਚ ਬਰੀ ਹੋਏ ਹੋਏ ਆ।
ਬਰੀ ਹੋਏ, ਹਾਂਜੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਡਿਟੇਲ ਦੇ ਦਿਓ, ਆਪਾਂ ਸਾਰੀ ਮੈਂਸ਼ਨ ਕਰ ਦਿੰਦੇ ਹਾਂ।
ਹਾਂ।
ਐਸਐਸਪੀ ਸਾਹਿਬ ਲਿਖ ਕੇ ਦੇ ਦੇਣ ਵੀ ਭਾਈ ਇਹਨਾਂ ਦੇ ਖਿਲਾਫ ਕੁਛ ਨਹੀਂ, ਜਦੋਂ ਕੁਛ ਹੋਇਆ ਅਸੀਂ ਇਹਨਾਂ ਨੂੰ ਨੋਟਿਸ ਕਰਾਂਗੇ, ਪ੍ਰਾਇਰ ਨੋਟਿਸ ਹੋਵੇ ਨਾ।
ਹਾਂ। ਹਾਂ। ਕਿਵੇਂ? ਹਾਂ, ਨਾ ਕੀ ਕਰਨਾ ਇਹ? What do you advise me to tell the SSP?
ਵੀ ਜਦੋਂ ਵੀ ਪ੍ਰਧਾਨ ਸਾਹਿਬ ਇਹਨਾਂ ਦੇ ਖਿਲਾਫ ਕੋਈ ਹੋਈ ਕਾਰਵਾਈ, ਹੁਣ ਤਾਂ ਜਿਹੜੇ ਪਿਛਲੇ ਪਰਚੇ ਨੇ ਕਹਿ ਰਹੇ ਨੇ ਅਸੀਂ ਚ ਬਰੀ ਹਾਂ।
ਸਾਰਿਆਂ 'ਚ ਬਰੀ ਹੋ?
ਹਾਂਜੀ।
ਹਾਂ।
ਤੁਹਾਡੇ ਕੋਲ ਰਿਕਾਰਡ ਹੈਗਾ?
ਜੱਜਮੈਂਟ?
ਹਾਂ, ਜੱਜਮੈਂਟਸ ਆਪਾਂ ਦੇ ਦਿੰਦੇ, ਐਸਐਸਪੀ ਲਿਖ ਕੇ ਦੇ ਦੇਣ ਵੀ ਇਹਨਾਂ ਦੇ ਖਿਲਾਫ ਜੇ ਇਨ ਫਿਊਚਰ ਕੁਛ ਹੁੰਦਾ
ਜੱਜਮੈਂਟ ਹੈਗੇ ਆ, ਹੈਗੇ ਨੇ ਜੀ।
ਹਾਂ।
ਪ੍ਰਾਇਰ ਨੋਟਿਸ ਅਸੀਂ ਕਰਾਂਗੇ ਇਹਨਾਂ ਅਰੈਸਟ ਤੋਂ ਪਹਿਲਾਂ, ਜਾਂ ਇਹਨਾਂ ਨੂੰ ਜਦੋਂ ਵੀ ਬੁਲਾਉਣਾ ਥਾਣੇ, ਅਨਨੈਸੈਸਰੀ ਨਹੀਂ ਬੁਲਾਇਆ ਜਾਊਗਾ।
ਹਾਂ।
ਘਰੇ ਵੀ ਨਾ ਉਹ ਕਰਨਾ।
ਐਸਐਸਪੀ ਸਾਹਿਬ ਕੋਲ ਪਾਵਰ ਵੀ ਲਿਖ ਕੇ ਦੇ ਸਕਦੇ ਨੇ।
ਉਹ ਸਾਰੇ ਪੰਜ ਕੇਸ ਤੁਸੀਂ ਜਿੱਤੇ ਹੋਏ ਹੋ?
ਹਾਂ ਜੀ, ਅਸੀਂ ਬਰੀ ਹਾਂ ਜੀ।
ਹਾਂ।
ਕੋਈ ਚੱਲਦਾ ਤਾਂ ਨਹੀਂ ਕੇਸ ਉਹਨਾਂ ਤੇ?
ਨਾ ਨਾ ਜੀ, ਕੋਈ ਨਹੀਂ ਚੱਲਦਾ ਜੀ।
ਪ੍ਰਧਾਨ ਸਾਹਿਬ, ਐਸਐਸਪੀ ਸਾਹਿਬ ਨਾਲ ਗੱਲ ਕਰ।
ਕਰਨਾ। ਹਾਂਜੀ, mister Chahal.
Sir, my request is that they should both go to DSP office, submit their documents, and I have asked them to consider their case sympathetically on merit, sir.
ਹਾਂਜੀ। Now, they have not been punished in any of the five cases. They have won the cases and they want to lead a normal life. As I told you, their wives are employed in government service and they want to come back into society. So please help them. And, oh,
Sir, definitely, sir, ਇਹ ਜਾ ਕੇ ਉੱਥੇ ਆਪਣੇ ਡਾਕੂਮੈਂਟਸ ਦੇਣ ਸਰ।
huh.
Documents ਦੇ ਬੇਸਿਸ ਤੇ we will proceed as per merits.
Thank you then. Thank you very much.
Right, sir.
Thank you.
ਚਲੋ ਫਿਰ ਚੱਲੀਏ। ਡੀਐਸਪੀ ਨੂੰ ਆਪਣੇ ਉਹ ਚਲਾਨ ਚਲੂਨ ਪੇਸ਼ ਕਰ ਦਿਓ ਸਾਰੇ ਜਾਣੇ, ਤੇ ਇਹ ਜਦੋਂ ਤੁਸੀਂ ਡੀਐਸਪੀ ਕੋਲੇ ਜਾਓਗੇ, ਮੇਰੇ ਨਾਲ ਟੈਲੀਫੋਨ ਤੇ ਗੱਲ ਕਰਾ ਦਿਓ।
ਉਰੀ ਖੜੇ ਨੇ ਜੀ ਡੀਐਸਪੀ ਸਾਹਿਬ ਤਾਂ, ਡੀਐਸਪੀ ਤਾਂ ਉਰੀ ਹੈ ਜੀ।
ਹੈਂ? ਕੀ ਕਿੱਥੇ ਹੈ?
ਹਾਂ, ਉਰੀ ਹੈ ਜੀ।
ਕਿੱਥੇ ਨੇ?
ਹਾਂ, ਬਾਹਰੇ ਜੀ।
ਐਸਐਚਓ ਸਾਹਿਬ ਨੇ ਜਨਾਬ, ਐਸਐਚਓ
ਥੱਲੇ ਵਗ ਚੱਲੋ,
ਫਿਰ ਮੈਨੂੰ ਥੱਲੇ ਜਾਣਾ ਪਊਗਾ।
ਐਸਐਚਓ ਸਾਹਿਬ ਇੱਥੇ ਹੀ ਖੜੇ ਨੇ ਜੀ ਆਪਣੇ।
ਹਾਂ,
ਐਸਐਚਓ ਸਾਹਿਬ ਸੁਣ ਲਓ ਪ੍ਰਧਾਨ ਸਾਹਿਬ।
ਥੱਲੇ ਹੀ ਹੋ ਜਾਓ ਜੀ, ਇਹ ਪੌੜੀਆਂ ਜਿਹੀਆਂ ਟੁੱਟੀਆਂ ਪਈਆਂ ਨੇ ਜੀ।
ਕੋਈ ਨਹੀਂ ਯਾਰ, ਇੱਧਰ ਫਿਰ ਆਓ ਐਸਐਚਓ ਸਾਹਿਬ। ਹਾਂ
ਬਈ ਥੋੜੇ ਥੋੜੇ ਹੋ ਜੇ, ਹਲਕਾ ਹੀ ਆ ਕੰਮ। ਬਾਪੂ ਥੱਲੇ ਵਗ ਚੱਲ, ਮੈਂ ਤਾਂ ਕਹਿੰਦਾ ਯਾਰ ਟੁੱਟੀ ਹੋਈ ਆ ਇਹ, ਮੰਨ ਲਓ ਗੱਲ।
ਹਾਂ, ਉਹ ਯਾਰ ਜੇ ਡਿੱਗ ਪਾਂਗੇ ਡਿੱਗ ਪਾਂਗੇ ਹੁਣ ਐਵੇਂ।
ਅੱਛਾ,
ਆ ਥਾਣੇਦਾਰ ਸਾਹਿਬ, ਇਹ ਐਸਐਸਪੀ ਸਾਹਿਬ ਕਹਿੰਦੇ ਆ ਕਿ ਡੀਐਸਪੀ ਸਾਹਿਬ ਦੇ ਕੋਲੇ ਚਲੇ ਜਾਣ, ਇਹ ਸਾਰੇ ਕੇਸਿਸ ਦੇ ਵਿੱਚ ਬਰੀ ਹੋਏ ਹੋਏ ਹੈ।
ਮੈਂ ਤਾਂ ਕਹਿੰਦਾ ਗੋਲੀ ਮਾਰਨੀ ਉੱਥੇ ਮਾਰਿਓ, ਕਹਿੰਦਾ ਜਿੱਥੇ ਮਰਜ਼ੀ ਗਿਆ ਤਾਂ
ਜੀ ਸਰ।
ਉਹ ਤੁਸੀਂ ਕਾਗਜ਼ ਦੇਖ ਲਓ ਤੇ ਫੇਰ ਕੋਈ ਓਲੋ ਨਹੀਂ ਕਰਦੇ, ਕੁਛ ਨਹੀਂ ਕਰ।
ਸਰ, ਉਹੀ ਸਰ, ਮੈਂ ਇਹਨਾਂ ਨੂੰ ਕੱਲ੍ਹ ਦਾ ਰਿਕੁਐਸਟ ਹੀ ਕਰ ਰਿਹਾ ਜੀ।
ਹਾਂ
ਇਹ ਸਾਡੇ ਕੋਲ ਜਿੱਦਾਂ ਜੱਜਮੈਂਟਸ ਨਹੀਂ ਆਈਆਂ, ਨੈਟ ਹੈ ਨਹੀਂ, ਮੈਂ ਨੈਟ ਤੇ ਵੀ ਦੇਖ ਲਈ, ਉਹ ਪੈਂਡਿੰਗ ਚੱਲਿਆ ਰਿਹਾ ਸਾਡੇ ਕੋਲ ਕਈ ਕੇਸ।
ਹਾਂ,
ਅਸੀਂ ਕਿਹਾ ਇਹ ਕਹਿੰਦੇ ਬਰੀ ਹੋ ਗਏ ਜੀ।
ਇਹ ਕਹਿੰਦੇ ਆ ਬਰੀ ਹੋ ਗਏ ਅਸੀਂ। ਹਾਂ
ਉਹ ਜੱਜਮੈਂਟ ਲੈ ਕੇ ਲਾ ਕੇ ਸਾਹਿਬ ਨੇ ਕਿਹਾ ਮੇਰੇ ਦਰਖਾਸਤ ਦੇ ਦਿਓ, ਇੱਕ ਦੀ ਤਾਂ ਮਨੀ ਦੀ ਤਾਂ ਮਾਰਕ ਸਾਨੂੰ ਹੜਤਾਲ ਜੀ।
ਹਾਂ,
ਉਹਨਾਂ ਨੇ ਕਿਹਾ ਮੈਨੂੰ ਸਾਹਿਬ ਨੇ ਵੀ ਜਦ ਤੱਕ ਬੁਲਾਏਗਾ ਉਨੀ ਦੇਰ ਜੀ
ਹਾਂਜੀ, ਇਹੀ
ਕਿਆ ਬੋਲਿਆ ਸੀ ਰਾਤ ਗਲਤ?
ਚਲੋ ਉੱਠੋ।
ਬੋਲੇ ਜੀ।
ਰਾਤ ਸਰ ਤੁਸੀਂ ਇਹਨਾਂ ਨੂੰ ਐਂ ਕਿਹਾ ਸੀ ਜੋ ਮਰ ਜਾਓਗੇ ਤਾਂ।
ਕੋਈ ਨਹੀਂ, ਹੁਣ ਜੋ ਕੁਛ ਹੋ ਜੇ ਹੋ ਗਿਆ। ਨਹੀਂ ਨਹੀਂ ਨਹੀਂ, ਹੁਣ ਨਹੀਂ, ਆਪਾਂ ਨੇ ਹੁਣ ਗੱਲ ਖਤਮ, ਆਪਾਂ ਨੇ ਗੱਲ
ਬਿਲਕੁਲ ਨਹੀਂ, ਕੋਈ ਦਿਖਾ ਦੇਣ ਕੋਈ ਮੇਰੀ ਕੋਈ ਮੂੰਹ ਤੋਂ ਮੇਰੀ ਜ਼ਬਾਨ ਨਿਕਲੀ ਇਦਾਂ।
ਪੰਥ ਕੀ ਜੀਤ ਰਾਜ ਕਰੇਗਾ ਸਰਦਾਰ Simranjeet Singh Maan ਜਿੰਦਾਬਾਦ।
ਇੱਕ ਪਰਮਿੰਦਰ ਨੂੰ ਕੋਈ ਬੈਠ ਰਿਹਾ ਜੀ, ਮੈਂ ਲੈ ਲੈਂਦਾ ਕੈਮਰਾ
ਹਾਂਜੀ ਹਾਂਜੀ ਹਾਂਜੀ।
ਇਹ ਇਹਨਾਂ ਦੀ ਲੈ ਲੈਂਦਾ।
ਹਾਂਜੀ, ਬਸ ਨਿਬੜ ਗਿਆ ਕੰਮ।
ਪਤਾ ਨਹੀਂ ਚੰਗਾ ਲੱਗੂਗਾ ਨਹੀਂ, ਫਿਰ ਹੁਣ ਗੱਲ ਕੀਤੀ ਮੈਂ ਕੱਢਣ ਨਹੀਂ
ਬਾਬੇ ਦਾ ਕੰਮ ਸੀ, ਆਪਾਂ ਤਾਂ ਕਹਣਾ, ਆਪਾਂ ਤਾਂ ਆਪ ਆਪਾਂ ਤਾਂ ਬਾਈ ਤੰਗ ਵਾਲਾ ਕਰਦੇ ਨੇ। ਮੇਰੇ ਤਾਂ ਆਪਦੇ ਬਾਹਰ ਤੇ ਬੈਠੇ ਨੇ ਤੇ ਇਹ ਵੀ ਕੀ ਕਰਨ, ਸਰਕਾਰ ਬਾਹਲੀ ਗੰਦੀ ਆ ਉਹਦੀ।
ਬਾਈਟ ਲੈਣ।
ਆਪਾਂ ਨੂੰ ਤਾਂ ਖੜਾ ਹੋਣਾ ਚਾਹੀਦਾ। ਮੇਰੇ ਬਾਅਦ ਤੇਰਾ ਨਸ਼ੇ ਵਿਰੁੱਧ ਲਾ ਜਿੱਦੇ ਦਾ ਬੋਲ ਨੇ ਅਮਰ ਛਕਿਆ ਉਹਦੇ ਵਿਗੜਦਾ ਰੋਡ ਤੇ ਗਿਆ ਉਹਦੇ
ਸਵਾਲ ਕੌਣ ਰੱਖੂਗਾ? ਮੈਂ ਸਵਾਲ ਪੁੱਟ ਕਰਵਾ ਦਵਾਂ
ਹਾਂਜੀ, ਕਰਵਾ ਦਿਓ, ਕਰਵਾ ਦਿਓ, ਕਰਵਾ ਦਿਓ।
ਜਾਂ ਆਪ ਕਰ ਦੋ ਸਵਾਲ ਉਹ।
ਨਸ਼ੇ ਦਾ ਕੰਮ ਬੰਦ ਹੁੰਦਾ ਹੈ।
ਆ ਕਰ ਦਿੰਦੇ ਇਹਨਾਂ ਤੋਂ।
ਉਹ ਨਸ਼ੇ ਵਾਲੇ ਨਾਲ ਆਪਣਾ ਸਹਿਚਾਰਾ, ਪੈਸੇ ਦਿੰਦੇ ਨੇ ਨਸ਼ੇ ਵਾਲੇ, ਆਪਾਂ ਕਿੱਥੋਂ ਪੈਸੇ ਦਾ।
ਦੇਖੋ ਜੀ, ਦੇਖੋ ਸਰ, ਸਰ ਦੇਖਿਓ, ਦੇਖਿਓ, ਦੇਖੋ, ਦੇਖੋ ਸਰ।
ਤੁਹਾਡੇ ਨਾਲ ਤਾਂ ਗੱਲ ਕਰਤੀ ਡਿਪਟੀ ਸਾਹਿਬ ਹੈ ਨਹੀਂ।
ਹੋ ਗਈ। ਹਾਂਜੀ, ਕਰ ਲਈ ਸਰ, ਮੈਂ ਕਰਾ ਦੇਣਾ ਗੱਲ ਜੀ।
ਨਹੀਂ ਹੋਈ। ਇਹ ਚੈਨਲ ਤੋਂ ਨਹੀਂ।
ਹਾਂ ਡਿਪਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੇ ਮੁੰਡੇ ਦੋ ਚੜੇ ਹੋਏ ਸੀ ਟਾਵਰ ਦੇ ਉੱਤੇ, ਉਹਨਾਂ ਨਾਲ ਗੱਲ ਕੀਤੀ ਹੈ, ਤੁਹਾਡੇ ਐਸਐਸਪੀ ਸਾਹਿਬ ਨਾਲ ਵੀ ਕੀਤੀ ਹੈ, ਤੁਹਾਡੇ ਥਾਣੇਦਾਰ ਸਾਹਿਬ ਵੀ ਇੱਥੇ ਹੈਗੇ ਹੈ। ਤੇ ਐਸਐਸਪੀ ਸਾਹਿਬ ਨੇ ਕਿਹਾ ਇਹ ਆਪਣੀਆਂ ਡਾਕੂਮੈਂਟਸ ਦਿਖਾ ਦਿੰਦੇ ਆ ਕਿ ਇਹ ਕਿਸੇ ਕੇਸ ਦੇ ਵਿੱਚ ਕਨਵਿਕਸ਼ਨ ਨਹੀਂ ਹੋਈ ਤੇ ਇਹਨਾਂ ਇੱਕਦਮ ਤਾਂ ਇਹਨਾਂ ਨੂੰ ਡਾਕੂਮੈਂਟਸ ਇਕੱਠੀਆਂ ਕਰਨੀਆਂ ਪੈਣਗੀਆਂ ਨਾ। ਮੰਡੇ ਆ ਜਾਣ। ਚੰਗਾ, thank you, thank you. ਸੋਮਵਾਰ ਨੂੰ ਆ ਜਾਣਗੇ। ਕਿੱਥੇ ਨੇ ਦੋਨੋਂ ਜਣੇ?
ਆ ਸੀਗੇ ਜੀ, ਇੱਕ ਪਰਾਂ ਹੋ ਜਾਓ।
ਹਾਂ, ਤੁਸੀਂ ਆਪਣੇ ਜਿਹੜੇ ਬਰੀ ਹੋਏ ਹੋਏ ਹੋ ਨਾ, ਸੋਮਵਾਰ ਨੂੰ ਡਿਪਟੀ ਸਾਹਿਬ ਦੇ ਕੋਲੇ ਲੈ ਜਿਓ।
ਠੀਕ ਹੈ, ਜੱਜਮੈਂਟ
ਆ ਥਾਣੇਦਾਰ ਸਾਹਿਬ ਆਇਓ ਜਰਾ।
ਹਾਂਜੀ।
ਤੇ ਉਸ ਤੋਂ ਬਾਅਦ ਇਹ ਤੁਹਾਡੇ ਡਾਕੂਮੈਂਟਸ ਦੇਖ ਕੇ ਸਾਰਾ ਠੀਕ ਹੋ ਜਾਊਗਾ।
ਠੀਕ ਹੈ ਜੀ,
ਜੇ ਕੋਈ ਉਸ ਤੋਂ ਬਾਅਦ ਟਰਬਲ ਹੋਈ, ਫਿਰ ਮੈਨੂੰ ਦੱਸ ਦਿਓ।
ਠੀਕ ਹੈ ਜੀ, ਠੀਕ ਹੈ।
ਬੋਲੇ ਸੋ ਨਿਹਾਲ।
ਇਹ ਪੱਕਾ ਵਰਕਰ ਸੀ ਝਾੜੂ ਦਾ ਜੀ।
ਹੈਂ?
ਪੱਕਾ ਵਰਕਰ ਸੀ ਝਾੜੂ ਦਾ।
ਕੌਣ?
ਆਪਣਾ ਮਣੀ।
ਚਲੋ ਕੋਈ ਨਹੀਂ।
ਇਹ ਤਾਂ ਆਪਣਾ ਹਾਂ ਨਾ, ਤੁਸੀਂ ਤਾਂ ਵਿਚਾਰੇ ਨੌਜਵਾਨਾਂ ਦੇ
ਮੈਂ ਤਾਂ ਪਾਰਟੀ ਤੋਂ ਉੱਤੇ
ਆਪਣੀ ਵੈਸੇ ਮਿੱਤਰਤਾ ਇਹਨਾਂ ਨਾਲ ਸਾਰਿਆਂ ਨਾਲ।
ਕਿੱਧਰ ਗਿਆ ਸਮਾਨ?
ਆਜੋ ਬਾਬਾ ਜੀ, ਆਜੋ ਜੀ, ਆਜੋ। ਇਹ ਜੀ ਬਾਬਾ ਜੀ ਆਏ ਨੇਗੇ ਸਾਡੇ।
ਕਿਉਂ ਕਰਕੇ ਮੈਂ ਐਮਪੀ ਹਾਂ, ਮੈਨੂੰ ਸਾਰੇ ਨਾਲ ਚੱਲਣਾ ਪੈਂਦਾ ਹੈ, ਠੀਕ ਹੈ? ਬੇਸ਼ੱਕ ਕਿਹੜੀ ਪਾਰਟੀ 'ਚ ਹੋਵੋ, ਮੈਨੂੰ ਨਹੀਂ ਫਰਕ ਪੈਂਦਾ। ਹਾਂ।
ਠੀਕ ਹੋ ਆਪ ਜੀ?
ਹਾਂ।
ਠੀਕ ਹੈ ਆਪ ਜੀ।
ਮਾਨ ਸਾਹਿਬ, 2 ਮਿੰਟ ਦਿਓ ਜੀ।
ਆਜੋ ਜੀ ਬਾਬਾ। ਮਣੀ ਅੱਗੇ।
ਤੂੰ ਨਾ ਲਓ ਤੁਸੀਂ।
ਚੱਕੋ ਜੀ।
ਢਿੱਡੀ ਕੱਢੀ ਫਿਰਦਾ ਮੈਂ ਤਾਂ।
ਮਾਨ ਸਾਹਿਬ, ਟੈਂਕੀ ਤੇ ਚੜੇ ਸੀ ਸ਼ੇਰੋਂ ਦੇ ਦੋ ਨੌਜਵਾਨ, ਪੁਲਿਸ ਪ੍ਰਸ਼ਾਸਨ ਕਹਿੰਦੇ ਧੱਕਾ ਕਰ ਰਿਹਾ ਸੀਗਾ। ਤੁਸੀਂ ਆਏ ਹੋ, ਇਹਨਾਂ ਨੂੰ ਹੇਠਾਂ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ, ਕੀ ਮਸਲਾ ਇਹ?
ਇਹਨਾਂ ਦੇ ਖਿਲਾਫ ਜੀ ਪਹਿਲਾਂ ਕੇਸ ਹੋਏ ਹੋਏ ਆ ਤੇ ਇਹ ਸਾਰਿਆਂ ਦੇ ਵਿੱਚ ਬਰੀ ਹੋਏ ਹੋਏ ਆ। ਤੇ ਇਹਨਾਂ ਦੇ ਜਿਹੜੇ ਘਰ ਵਾਲੀਆਂ ਹੈਗੀਆਂ ਬੀਬੀਆਂ, ਤੇ ਇਹਨਾਂ ਦੇ ਤਾਂ ਟੀਚਰ ਲੱਗੇ ਹੋਏ ਆ, ਇਹਨਾਂ ਦੇ ਘਰ ਵਾਲੇ ਐਸਡੀਐਮ ਮਾਨਸਾ ਦੇ ਵਿੱਚ ਕਲਰਕ ਨੇ। ਸੋ ਇਹ ਬਹੁਤ ਜ਼ਿੰਮੇਵਾਰ ਪਰਿਵਾਰ ਨੇ। ਹੁਣ ਇਹਨਾਂ ਦੇ ਘਰ ਵਾਲੇ ਦੋਨੋਂ ਸਰਕਾਰੀ ਨੌਕਰੀ ਕਰਦੇ ਆ। ਇਹ ਹੁਣ ਇਹੋ ਜਿਹਾ ਕੰਮ ਨਹੀਂ ਕਰਦੇ ਜਿਹਦੇ ਨਾਲ ਇਹਨਾਂ ਦੇ ਉੱਤੇ ਸ਼ੱਕ ਹੋਵੇ ਜਾਂ ਇਹਨਾਂ ਦੇ ਘਰਾਂ ਦੇ ਵਿੱਚ ਤਲਾਸ਼ੀਆਂ ਹੋਣ ਜਾਂ ਕੁਛ ਹੈ। ਇਹ ਹੁਣ ਵਾਪਸ ਸਾਡੇ ਨਾਲ ਆਉਣਾ ਚਾਹੁੰਦੇ ਹੈ ਤੇ ਇਹ ਹੁਣ ਮੇਰਾ ਮਤਲਬ ਪਹਿਲਾਂ ਵੀ ਨਹੀਂ ਇਹ ਕਰਦੇ, ਕਿਉਂ ਕਰਕੇ ਕਿਸੇ ਕੇਸ ਦੇ ਵਿੱਚ ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਗਈ, ਸਾਰਿਆਂ 'ਚ ਬਰੀ ਹੋਏ ਆ। ਤੇ ਸੋਮਵਾਰ ਨੂੰ ਡਿਪਟੀ ਸਾਹਿਬ ਨੂੰ ਇਹ ਸਾਰੇ ਆਪਣੇ ਕਾਗਜ਼ ਦਿਖਾ ਦੇਣਗੇ ਕਿ ਅਸੀਂ ਬਰੀ ਸਾਰੇ ਕੇਸਾਂ ਦੇ ਵਿੱਚ ਹੋਏ ਹਾਂ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੋਊਗਾ ਤੇ ਇਹ ਬਿਲਕੁਲ ਵਧੀਆ ਇਹ ਚੱਲਣਗੇ, ਕੋਈ ਇਹਨਾਂ ਦੇ ਉੱਤੇ ਸ਼ੱਕ ਨਹੀਂ ਹੋਣਾ ਚਾਹੀਦਾ ਇਸ ਤੋਂ ਬਾਅਦ।
ਮਾਨ ਸਾਹਿਬ, ਇਹਨਾਂ ਦਾ ਕਹਿਣਾ ਕਿ ਵੀ ਜਿਵੇਂ ਇਹ ਕਾਗਜ਼ ਕਹਿੰਦੇ ਵੀ ਸੋਮਵਾਰ ਨੂੰ ਦਿਖਾ ਦੇਣਗੇ।
ਹਾਂ,
ਇਹ ਕਾਗਜ਼ ਇੱਕ ਮਹਿਕਮੇ ਨੂੰ ਦਿਖਾਉਣ ਦੇ ਫੋਟੋ ਸਟੇਟ ਤੇ 1000 1200 ਰੁਪਇਆ ਇਹਨਾਂ ਦਾ ਖਰਚ ਹੋ ਜਾਂਦਾ ਹੈਗਾ। ਤੇ ਕਹਿਣ ਦਾ ਮਤਲਬ ਵੀ ਕਈ ਵਾਰ ਇਹ ਕਾਗਜ਼ ਜਮ੍ਹਾਂ ਕਰਵਾ ਸਕਦੇ ਨੇ, ਪਰ ਜਦੋਂ ਚੋਣਾਂ ਆਉਂਦੀਆਂ ਨੇ ਇਹਨਾਂ ਨੂੰ ਫੇਰ ਚੱਕ ਲਿਆ ਜਾਂਦਾ। ਵੀ ਇਹ ਸਿਲਸਿਲਾ ਬੰਦ ਕਦੋਂ ਹੋਊਗਾ?
ਇਹ ਜਦੋਂ ਇਹਨਾਂ ਦਾ ਪੁਲਿਸ ਦਾ ਸਿਸਟਮ ਹੈ ਕਿ ਜਿਨ੍ਹਾਂ ਦੇ ਪੁਰਾਣੇ ਕੇਸ ਹੈਗੇ ਹੈ ਉਹ ਇਲੈਕਸ਼ਨਾਂ ਦੇ ਵਿੱਚ ਗੜਬੜ ਨਾ ਕਰਨ, ਪਰ ਇਹ ਹੁਣ ਗੜਬੜ ਕਰ ਨਹੀਂ ਸਕਦੇ, ਕਿਉਂ ਕਰਕੇ ਇਹਨਾਂ ਦੇ ਘਰ ਵਾਲੀਆਂ ਬਹੁਤ ਜ਼ਿੰਮੇਵਾਰੀ ਨੌਕਰੀ ਦੇ ਉੱਤੇ ਸਰਕਾਰੀ ਤੇ ਲੱਗੀਆਂ ਹੋਈਆਂ, ਇਹਨਾਂ ਦੇ ਬੱਚੇ ਹੈ, ਸਾਰਾ ਕੁਝ ਹੈ। ਹੋਰ ਇਹੋ ਜਿਹਾ ਸ਼ੱਕ ਇਹਨਾਂ ਦੋਨਾਂ ਤੇ ਮੇਰੇ ਕਹਿਣ ਤੇ ਬਤੌਰ ਐਮਪੀ ਨਹੀਂ ਹੋਣਾ ਚਾਹੀਦਾ। ਹੁਣ ਜਦੋਂ ਇਹ ਗੱਲ ਐਸਐਸਪੀ ਸਾਹਿਬ ਦੇ ਨਾਲ ਹੋ ਗਈ ਹੈ, ਡੀਐਸਪੀ ਸਾਹਿਬ ਨਾਲ ਹੋ ਗਈ ਹੈ, ਥਾਣੇਦਾਰ ਸਾਹਿਬ ਨਾਲ ਹੋ ਗਈ ਹੈ।
ਠੀਕ ਹੈ ਜੀ, thank you.
ਫਿਰ ਸੋਮਵਾਰ ਨੂੰ ਦਿਖਾ ਦੋਗੇ?
ਹਾਂਜੀ।
ਹਾਂ, ਠੀਕ ਹੈ।
ਇਹ ਜੀ ਇੱਥੋਂ ਦੇ ਨੇ।